ਕਿਸਾਨ ਜਥੇਬੰਦੀਆਂ ਦੇ ਅੱਗੇ ਸ਼ਾਇਦ ਆਖਿਰਕਾਰ ਸਰਕਾਰ ਨੂੰ ਝੁਕਣਾ ਹੀ ਪਿਆ। ਸੀਐਮ ਭਗਵੰਤ ਮਾਨ ਨੇ ਅੱਜ ਇੱਕ ਕਰੋੜ ਦਾ ਚੈੱਕ ਕਿਸਾਨ ਅੰਦੋਲਨ ਦੇ ਵਿੱਚ ਮਾਰੇ ਗਏ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਸੌਂਪਿਆ ਔਰ ਉੱਥੇ ਹੀ ਸ਼ੁਭਕਰਨ ਸਿੰਘ ਦੀ ਭੈਣ ਨੂੰ ਸਰਕਾਰੀ ਨੌਕਰੀ ਜਿਹੜੀ ਹੈ ਉਹ ਦੇ ਦਿੱਤੀ ਗਈ। ਸਰਕਾਰੀ ਨੌਕਰੀ ਦੀ ਐਕਸੈਪਟੈਂਸ ਜਿਹੜੀ ਹੈ ਉਸ ਕੁੜੀ ਨੂੰ ਦੇ ਦਿੱਤੀ ਗਈ। ਔਰ ਹੁਣ ਇਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਕਿਸਾਨਾਂ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ, ਮਨਜੀਤ ਰਾਏ ਅਤੇ ਹੋਰ ਕਿਸਾਨ ਮੌਜੂਦ ਰਹੇ ਨੇ, ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੇ ਨਾਲ ਸ਼ੁਭਕਰਨ ਸਿੰਘ ਦੀ ਭੈਣ, ਉਹਨਾਂ ਦਾ ਪਰਿਵਾਰ ਸਾਰਾ ਮੌਜੂਦ ਰਿਹਾ ਔਰ ਇਸੇ ਦਰਮਿਆਨ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ। ਹੈਰਾਨੀ ਦੀ ਗੱਲ ਇੱਥੇ ਇਹ ਹੈ ਕਿ ਜਿਸ ਗੱਲ ਦਾ ਵਾਅਦਾ ਕੀਤਾ ਗਿਆ, ਸ਼ੁਭਕਰਨ ਸਿੰਘ ਜਿਹਨੂੰ ਸ਼ਹੀਦ ਕਰਾਰ ਦੇਣ ਦੀ ਗੱਲ ਕੀਤੀ ਗਈ, ਉਹ ਅਜੇ ਵੀ ਪੂਰੀ ਨਹੀਂ ਹੋਈ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਦਾ ਦਾਅਵਾ ਆ ਕਿ ਆਉਂਦੇ ਸਮੇਂ ਦੇ ਵਿੱਚ ਹੁਣ ਜਦੋਂ ਵਿਧਾਨ ਸਭਾ ਸੈਸ਼ਨ ਆਵੇਗਾ, ਉਸ ਵੇਲੇ ਇਹ ਮਤਾ ਪਾਸ ਕਰਕੇ ਤੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇਗਾ। ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਆ ਕਿ ਇੰਨੀ ਦੇਰ ਬਾਅਦ ਹੁਣ ਜਾ ਕੇ ਇੱਕ ਕਰੋੜ ਵਾਲੀ ਗੱਲ ਪੂਰੀ ਹੋਈ ਹੈ, ਹੁਣ ਜਾ ਕੇ ਸ਼ੁਭਕਰਨ ਸਿੰਘ ਦੀ ਭੈਣ ਨੂੰ ਨੌਕਰੀ ਦੇਣ ਦੀ ਗੱਲ, ਸਰਕਾਰੀ ਨੌਕਰੀ ਦੇਣ ਦੀ ਗੱਲ ਪੂਰੀ ਹੋਈ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਵੀ ਉਸ ਵੇਲੇ ਹੋਇਆ ਜਦੋਂ ਐਜੀਟੇਸ਼ਨ ਜਿਹੜੀ ਹੈ ਉਹ ਉਲੀਕਣ ਦੀ ਗੱਲ ਕੀਤੀ ਗਈ। ਹੈਰਾਨੀ ਦੀ ਗੱਲ ਹੈ ਕਿ ਕੀ ਸਰਕਾਰਾਂ ਵਿਦਆਊਟ ਐਜੀਟੇਸ਼ਨ, ਬਿਨਾਂ ਕਿਸੇ ਵਿਰੋਧ ਤੋਂ ਗੱਲ ਸੁਣ ਕੇ ਤਿਆਰ ਨਹੀਂ? ਸੀਐਮ ਭਗਵੰਤ ਮਾਨ ਤੋਂ ਬੇਸ਼ੱਕ ਬੇਹੱਦ ਆਸਾਂ ਨੇ ਲੋਕਾਂ ਨੂੰ ਔਰ ਉਹਨਾਂ ਆਸਾਂ ਦੀ ਬਦੌਲਤ ਹੀ ਲੋਕ ਜਿਹੜੇ ਨੇ ਉਹਨਾਂ ਤੇ ਭਰੋਸਾ ਕਰਦੇ ਨੇ। ਔਰ ਸੀਐਮ ਭਗਵੰਤ ਮਾਨ ਜਦੋਂ ਟੈਲੀਵਿਜ਼ਨ ਦੇ ਉੱਤੇ ਕਾਮੇਡੀ ਸ਼ੋਜ਼ ਕਰਦੇ ਰਹੇ ਨੇ ਆਪਣੇ ਕਰੀਅਰ ਦੌਰਾਨ, ਉਸ ਵੇਲੇ ਉਹਨਾਂ ਨੇ ਬੜੀ ਵਾਰ ਇਦਾਂ ਦੀਆਂ ਨਕਲਾਂ ਜਿਹੜੀਆਂ ਨੇ ਉਹ ਲੀਡਰਾਂ ਦੀਆਂ ਲਾਈਆਂ, ਜਿਹੜੇ ਮਤਲਬ ਫਰੋਸ਼ ਲੀਡਰ ਸਨ ਜਾਂ ਫਿਰ ਜਿਹੜੇ ਮੌਕਾ ਪ੍ਰਸਤ ਲੀਡਰ ਕਹੇ ਜਾ ਸਕਦੇ ਨੇ, ਉਹਨਾਂ ਦੀਆਂ ਨਕਲਾਂ ਲਗਾਈਆਂ। ਇੱਥੋਂ ਤੱਕ ਕਿ ਉਹਨਾਂ ਨੇ ਸਾਫ਼ ਚਿਹਰਾ ਦਿਖਾਉਣ ਦੀ ਕੋਸ਼ਿਸ਼ ਕੀਤੀ ਲੋਕਾਂ ਨੂੰ ਕਿ ਸਿਆਸਤ ਦਾ ਚਿਹਰਾ ਕੀ ਹੈ। ਪਰ ਜਦੋਂ ਸੀਐਮ ਭਗਵੰਤ ਮਾਨ ਦੇ ਉੱਤੇ ਇਦਾਂ ਦੇ ਇਲਜ਼ਾਮ ਲੱਗਣ ਲੱਗ ਜਾਣ, ਉਦੋਂ ਬੇਸ਼ੱਕ ਸਵਾਲ ਖੜਦੇ ਨੇ। ਹਾਲਾਂਕਿ ਜ਼ਰੂਰ ਸੀਐਮ ਭਗਵੰਤ ਮਾਨ ਨੇ ਉਹ ਜਿਹੜਾ ਚੈੱਕ ਹੈ ਇੱਕ ਕਰੋੜ ਦਾ, ਉਹ ਪਰਿਵਾਰ ਨੂੰ ਦਿੱਤਾ ਔਰ ਸ਼ੁਭਕਰਨ ਦੀ ਭੈਣ ਨੂੰ ਨੌਕਰੀ ਦੇ ਦਿੱਤੀ ਹੈ। ਪਰ ਸਵਾਲ ਉਹਨਾਂ ਨੇ, ਯਾਨੀ ਕਿ ਕਿਸਾਨਾਂ ਨੇ ਇਹ ਚੁੱਕਿਆ ਕਿ ਇਹ ਗੱਲ ਉਦੋਂ ਕਿਉਂ ਕੀਤੀ ਗਈ ਜਦੋਂ ਐਜੀਟੇਸ਼ਨ ਦੀ ਗੱਲ ਹੋਈ? ਕਿ ਹਰ ਇੱਕ ਚੀਜ਼ ਲਈ, ਹਰ ਇੱਕ ਆਮ ਚੀਜ਼ ਲਈ, ਇੱਥੋਂ ਤੱਕ ਕਿ ਸਰਕਾਰ ਦੀਆਂ ਕਈਆਂ ਗੱਲਾਂ ਮਨਵਾਉਣ ਲਈ ਵੀ ਐਜੀਟੇਸ਼ਨ ਕਰਨੀ ਪਵੇਗੀ? ਗੱਲ ਬੇਸ਼ੱਕ ਸਹੀ ਕਹੀ ਗਈ ਹੈ, ਬਿਲਕੁਲ ਸਹੀ ਕਹੀ ਗਈ ਹੈ, ਪਰ ਇੱਥੇ ਗੱਲ ਖੜਦੀ ਹੈ ਕਿ ਆਮ ਲੋਕਾਂ ਨੂੰ ਵੀ ਕੀ ਆਪਣੀਆਂ ਗੱਲਾਂ ਮਨਵਾਉਣ ਵਾਸਤੇ ਹੁਣ ਐਜੀਟੇਸ਼ਨ ਕਰਨੀ ਪਵੇਗੀ? ਇੱਥੇ ਜ਼ਰੂਰ ਸਵਾਲ ਖੜਦੇ ਨੇ। ਹਾਲਾਂਕਿ ਜ਼ਰੂਰ ਪਰਿਵਾਰ ਲਈ ਚੰਗੀ ਖਬਰ ਹੈ ਔਰ ਆਉਂਦੇ ਸਮੇਂ ਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਕਹਾ ਦਿੱਤਾ ਗਿਆ ਹੈ ਸੀਐਮ ਭਗਵੰਤ ਮਾਨ ਦੇ ਕੋਲੋਂ ਕਿ ਆਉਂਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਦਵਾ ਦਿੱਤਾ ਜਾਵੇਗਾ। ਹੋਰ ਕੀ ਕੁਝ ਬੋਲੇ ਨੇ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਸਾਥੀ, ਆਓ ਸੁਣ ਲੈਂਦੇ ਹਾਂ।
ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਜਿਸ ਸਮੇਂ ਸਾਡੇ ਨੌਜਵਾਨ ਸ਼ੁਭਕਰਨ ਦੀ ਸ਼ਹਾਦਤ ਹੋਈ, ਔਰ ਉਹ ਵੀ ਉਸ ਹਾਲਾਤ 'ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ। ਜੇ ਇੱਥੋਂ ਲੱਗਦੀ ਹੈ ਤੇ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ, ਉਹ ਵਾਪਸ ਨੂੰ ਪਿੱਛੇ ਨੂੰ ਆ ਰਹੇ ਹੈ ਤੇ ਪਿੱਛੇ ਨੂੰ ਆਉਂਦਿਆਂ ਦੇ ਗੋਲੀ ਮਾਰੀ ਗਈ ਹੈ।
ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ ਐਫ ਆਈ ਆਰ ਲੌਜ ਹੋਵੇ, ਉਸ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ। ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਨ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਨੇ ਆ, ਅਸੀਂ ਇੱਕ ਲੱਖ ਰੁਪਏ ਦੀ ਪਰਿਵਾਰ ਨੂੰ, ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ, ਇੱਕ ਕਰੋੜ ਰੁਪਏ ਦੀ, ਸੌਰੀ, ਮਦਦ ਦੇਣੀ ਵੀ ਮੰਨ ਲਈ ਤੇ ਇੱਕ ਸ਼ੁਭਕਰਨ ਦੀ ਛੋਟੀ ਭੈਣ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਨ ਲਈ। ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਉਦੋਂ ਤੋਂ ਲੈ ਕੇ, ਇੱਕੀ ਫਰਵਰੀ ਤੋਂ ਲੈ ਕੇ ਅੱਜ ਤੱਕ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਅਸੀਂ ਇਹ ਕਹਾਂਗੇ ਕਿ ਟਾਲ ਮਟੋਲ ਵਰਗੀ ਨੀਤੀ ਸੀ, ਕਿਉਂਕਿ ਅਸੀਂ ਟਾਲ ਮਟੋਲ ਇਸ ਲਈ ਕਹਿ ਰਹੇ ਹਾਂ ਕਿ ਸ਼ੁਭਕਰਨ ਦੀ ਸ਼ਹਾਦਤ ਇੱਕੀ ਨੂੰ ਹੁੰਦੀ ਹੈ, ਬਾਈ ਤਰੀਕ ਨੂੰ ਸਰਕਾਰ ਦੇ ਅਨਾਉਂਸਮੈਂਟ ਆ ਜਾਂਦੀ ਹੈ ਤੇ ਬਾਈ ਤਰੀਕ ਤੋਂ ਲੈ ਕੇ, ਬਾਈ ਫਰਵਰੀ ਤੋਂ ਲੈ ਕੇ ਸੋਲਾਂ ਮਾਰਚ ਨੂੰ ਜਾ ਕੇ ਕੋਡ ਆਫ ਕੰਡਕਟ ਲੱਗਦਾ ਹੈ ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ, ਮੈਂ ਕਹੂੰਗਾ ਇਹ ਟਾਲ ਮਟੋਲ ਦੀ ਨੀਤੀ ਸੀ। ਬਾਅਦ ਦੇ ਵਿੱਚ ਕੋਡ ਆਫ ਕੰਡਕਟ ਦਾ ਬਹਾਨਾ ਬਣ ਗਿਆ, ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫੋਰਮਾਂ ਨੂੰ ਕਿ ਅਸੀਂ ਬਾਰਾਂ ਜੁਲਾਈ ਨੂੰ ਚੰ ਆਪਣਾ ਬਠਿੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਦਾ ਘਿਰਾਓ, ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਇੰਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ, ਜਿਨ੍ਹਾਂ ਦਾ ਸਰਦਾਰ ਚਰਨ ਸਿੰਘ ਹੋਰੇ, ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਹੈ ਇਸ ਮੋਰਚੇ ਦੇ ਵਿੱਚ, ਬਹੁਤ ਕੀਮਤ ਅਦਾ ਕੀਤੀ ਹੈ, ਉਹਨੂੰ ਬਣਦਾ ਇਨਸਾਫ ਨਹੀਂ ਮਿਲ ਜਾਂਦਾ। ਤੋ ਉਹਦੇ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ, ਅਧਿਕਾਰੀਆਂ ਵੱਲੋਂ ਕਿ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਹਾਂ। ਤਾਂ ਉਹ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ, ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ, ਸੀਐਮ ਸਾਹਿਬ ਬੈਠਣਾ ਚਾਹੁੰਦੇ ਨੇ। ਤੋ ਅਸੀਂ ਅੱਜ ਸਡਨਲੀ ਉਹ ਇੱਕ ਮੀਟਿੰਗ ਨਿਕਲੀ ਸੀ, ਇਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਇਸੇ ਕਰਕੇ ਨਹੀਂ ਦੇ ਸਕੇ। ਤੋ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ, ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਇਹ ਅਪਾਇੰਟਮੈਂਟ ਲੈਟਰ ਹੈ ਜਿਹੜਾ ਇਸ ਹਾਂ ਅਪਾਇੰਟਮੈਂਟ ਲੈਟਰ ਦਿੱਤਾ, ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ ਇੱਕ ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ, ਉਹ ਅੱਜ ਉਹਨਾਂ ਨੇ ਸਾਡੇ ਦੋਨਾਂ ਫੋਰਮਾਂ ਦੀ ਹਾਜ਼ਰੀ 'ਚ, ਸਾਡੇ ਵੱਲੋਂ ਅਸੀਂ ਆਏ ਸੀ, ਇਧਰੋਂ ਦੂਸਰੇ ਫੋਰਮ ਕੇਐਮ ਵੱਲੋਂ ਮਨਜੀਤ ਰਾਏ ਜੀ ਹੋਰੀ, ਮਨਜੀਤ ਘੁਮਾਣਾ ਜੀ, ਇਹ ਆਗੂ ਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸਾਂਝੀ ਮੀਟਿੰਗ ਹੋਈ ਆ। ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ, ਅਨੀਸ਼ ਖਟਕੜ ਹੋਰੀ ਸੀ। ਤੋਂ ਉਸੇ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਫੋਰਮ ਸਾਂਝਾ ਇਕੱਠਾ ਹੋ ਕੇ ਲੜ ਰਿਹਾ ਸੀ, ਉਸੇ ਤਰੀਕੇ ਦੇ ਨਾਲ ਸਾਰਿਆਂ ਦੀ ਸਾਂਝੀ ਮੀਟਿੰਗ ਹੋਈ ਆ। ਸਾਰਿਆਂ ਦੀਆਂ ਸਾਂਝੀਆਂ ਐਫਰਟਸ ਦੇ ਨਾਲ, ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਏ ਹਾਂ। ਨਾਲ ਅਗਲੀ ਗੱਲ ਇਹ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲੋਂ ਇਹ ਅੱਜ ਫਿਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ, ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰ ਦਿਆਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਆ ਸਾਡੇ ਨੌਜਵਾਨ ਸ਼ੁਭਕਰਨ ਨੂੰ। ਇਹ ਅੱਜ ਮੰਨ ਲਿਆ। ਨਾਲ ਅਗਲੀ ਗੱਲ ਇਹ ਮੰਨੀ ਹੈ ਕਿ ਉਸ ਪਿੰਡ ਦੀ ਮੰਗ ਸੀਗੀ ਕਿ ਸ਼ੁਭਕਰਨ ਦੇ ਨਾਂ ਤੇ ਪਿੰਡ ਦੇ ਅੰਦਰ ਇੱਕ ਸਟੇਡੀਅਮ ਬਣੇ, ਉਹ ਵੀ ਸਰਕਾਰ ਨੇ ਯੈਸ ਕੀਤਾ। ਨਾਲ ਇੱਕ ਇਹ ਸੀਗੀ ਕਿ ਸ਼ੁਭਕਰਨ ਦਾ ਪਰਿਵਾਰ, ਜਿੱਥੇ ਸ਼ੁਭਕਰਨ ਖੇਡਿਆ, ਜਿੱਥੇ ਸ਼ੁਭਕਰਨ ਨੇ ਜਨਮ ਲਿਆ, ਜਿਹੜਾ ਉਹਦਾ ਘਰ ਹੈ, ਉਹਦੇ ਘਰ ਤੱਕ ਇੱਕ ਰੋਡ ਪੱਕੀ ਕਰਨ ਦੀ ਕਰਕੇ ਦੇਣੀ, ਉਹ ਵੀ ਸਰਕਾਰ ਨੇ ਮੰਨ ਲਈ ਕਿ ਅਸੀਂ ਉਹਨਾਂ ਦੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਬਣਾਵਾਂਗੇ। ਅਗਲੀ ਗੱਲ, ਸਾਡੀ ਇੱਕ ਪਿੰਡ ਦੀ ਇਹ ਵੀ ਡਿਮਾਂਡ ਸੀਗੀ ਕਿ ਪਿੰਡ ਦੇ ਅੰਦਰ ਹਾਈ ਸਕੂਲ ਹੈ, ਉਸ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਪਲੱਸ ਟੂ ਦਾ ਕੀ ਕੀਤਾ ਜਾਏ ਤੇ ਨਾਲ ਦੀ ਨਾਲ ਉਹਦਾ ਨਾਂ ਸ਼ੁਭਕਰਨ ਦੇ ਨਾਂ ਤੇ ਕੀਤਾ ਜਾਏ। ਰੋਡ ਦਾ ਨਾਂ ਸ਼ੁਭਕਰਨ ਦੇ ਨਾਂ ਤੇ, ਮੇਰੇ ਖਿਆਲ ਰੋਡ ਬਾਰੇ ਸਾਡੀ ਹਜੇ ਕੋਈ ਇਹੋ ਜਿਹੀ ਗੱਲ ਨਹੀਂ, ਸਿਰਫ ਰੋਡ ਬਣਾਉਣ ਦੀ ਗੱਲ ਹੋਈ ਹੈ।
Subscribe to One India channel and never miss an update.